ਲੋਕਾਂ ਤੋਂ ਪੈਸੇ ਖੋਹ ਕੇ ਆਪਣੀ ਸ਼ਕਤੀ ਦੇ ਨਾਲ ਬਹੁਤ ਹੀ ਆਪਣੇ ਘਰ ਭਰ ਲਏ ਹਨ। ਇਸ ਕਰਕੇ ਇਹ ਹੁਣ ਜੂਨਾਂ ਦੇ ਵਿੱਚ ਹੀ ਭਟਕ ਰਿਹਾ ਹੈ। ਲੈਣਦਾਰ ਇਸ ਤੋਂ ਇਸ ਨੂੰ ਮਾਰ ਕੇ ਇਸ ਦਾ ਮਾਸ ਖਾਇਆ ਕਰਨਗੇ ਤੇ ਇਹ ਉਹਨਾਂ ਦਾ ਕਰਜ਼ਾ ਦੇਣ ਵਾਲਾ ਜੂਨਾਂ ਦੇ ਵਿੱਚ ਭਟਕਦਾ ਹੋਇਆ ਕਦੇ ਮਿਰਗ ਦੀ ਜੂਨ ਤੇ ਕਦੇ ਬੱਕਰੇ ਦੀ ਜੂਨਾਂ ਦੇ ਵਿੱਚ ਭਟਕਦਾ ਰਹੇਗਾ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦਾ ਇਹ ਕੌਤਕ ਦੇਖ ਕੇ ਭਾਈ ਡੱਲਾ ਬਹੁਤ ਹੈਰਾਨ ਵੀ ਹੁੰਦਾ ਹੈ ਤੇ ਇਹ ਸਿੱਖਿਆ ਸਭ ਦੇ ਲਈ ਆਪਣੇ ਸਭ ਨੂੰ ਭਾਈ ਡੱਲੇ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੱਸਣਾ ਕੀਤੀ ਹੈ। ਇਸ ਤੋਂ ਅਗਲਾ ਪ੍ਰਸੰਗ ਕਿਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਸਰਵਣ ਕਰਾਉਂਦੇ ਹਨ, ਸਰਵਣ ਕਰੀਏ। ਅੱਜ ਦੇ ਪ੍ਰਸੰਗ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੇ ਹੀ ਰਸਨਾ ਨੂੰ ਕਰੀਏ ਪਵਿੱਤਰ, ਪਿਆਰ ਸਹਿਤ ਆਖਣਾ ਕਰੋ ਸਤਨਾਮ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸਤਨਾਮ। ਆਓ ਜੀ ਅਗਲਾ ਪ੍ਰਸੰਗ ਸਰਵਣ ਕਰੀਏ।
ਦੋਹਰਾ। ਔੜ ਲਗੀ ਬਰਖਾ ਹਟੀ, ਬੀਤੇ ਦਿਵਸ ਕਤੇਕ।
ਹੁਣ ਅਗਲੇ ਪ੍ਰਸੰਗ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਬਿਆਨ ਕਰਦੇ ਹਨ ਕਿ ਇੱਕ ਇਹੋ ਜਿਹਾ ਸਮਾਂ ਬਣ ਆਇਆ ਕਿ ਜਿਸ ਸਮੇਂ ਦੇ ਵਿੱਚ ਵਰਖਾ ਬਿਲਕੁਲ ਖਤਮ ਹੋ ਗਈ ਸੀ, ਵਰਖਾ ਬਿਲਕੁਲ ਨਹੀਂ ਪੈ ਰਹੀ, ਸਭ ਪਾਸੇ ਔੜ ਲੱਗੀ ਪਈ ਹੈ ਪਾਣੀ ਦੀ, ਮੀਂਹ ਦੀ। ਇਸ ਕਰਕੇ ਲੋਕ ਬਹੁਤ ਪਰੇਸ਼ਾਨ ਹਨ।
ਖੇਤੀ ਲਾਗੀ ਸੂਕਬੇ, ਉਬਰਿਓ ਖੇਤ ਨਾ ਏਕ।
ਸਾਰੇ ਪੰਜਾਬ ਦੇ ਦੇਸ਼ ਦੀ ਖੇਤੀ ਸੁੱਕ ਗਈ ਹੈ, ਕੋਈ ਵੀ ਐਸਾ ਖੇਤ ਨਜ਼ਰੀ ਨਹੀਂ ਪੈਂਦਾ ਜਿਹੜਾ ਹਰਿਆ ਭਰਿਆ ਦਿਸਦਾ ਹੋਵੇ। ਇਸ ਸਮੇਂ ਪੰਜਾਬ ਇੱਕ ਦੇਸ਼, ਵੱਖਰਾ ਦੇਸ਼ ਹੋਇਆ ਕਰਦਾ ਸੀ। ਉਸ ਵੇਲੇ ਕਵੀ ਸੰਤੋਖ ਸਿੰਘ ਜੀ ਬਿਆਨ ਕਰਦੇ ਹਨ ਕਿ ਪੰਜਾਬ ਦੇਸ਼ ਦੇ ਅੰਦਰ ਸਭ ਪਾਸੇ ਸੋਕਾ ਪੈ ਗਿਆ ਸੀ, ਕਿਸੇ ਵੀ ਤਰ੍ਹਾਂ ਕੋਈ ਮੀਂਹ ਪਾਣੀ ਨਹੀਂ ਸੀ ਦਿਸਦਾ ਜਿਸ ਨਾਲ ਕੋਈ ਖੇਤ ਹਰਿਆ ਭਰਿਆ ਲੱਗਦਾ ਹੋਵੇ।
ਚੌਪਈ। ਪਰਜਾ ਭਈ ਦੀਰਘ ਦੁਖਿਆਰੀ,
ਹੁਣ ਸਾਰੀ ਪਰਜਾ ਬਹੁਤ ਦੁੱਖ ਦੇ ਵਿੱਚ ਹੈ, ਬਹੁਤ ਕਸ਼ਟ ਝੱਲ ਰਹੀ ਹੈ।
ਹੋਏ ਦੁਰਭਿਛ ਪਰਿਓ ਨਹਿ ਬਾਰੀ।
ਐਸਾ ਕਿ ਮੀਂਹ ਨਾ ਪੈਣ ਦੇ ਕਰਕੇ ਹਰ ਕਿਸੇ ਦੀ ਮੰਦੀ ਹਾਲਤ ਹੋ ਚੁੱਕੀ ਹੈ। ਖਾਣ ਪੀਣ ਪਿੱਛੋਂ, ਕੰਮਕਾਰ ਪਿੱਛੋਂ ਹਰ ਕੋਈ ਲੋਕ ਦੁਖੀ ਹੋ ਰਹੇ ਹਨ।
ਹੋਏ ਹੈ ਕਹਾਂ ਹਵਾਲ ਹਮਾਰੋ।
ਸੋਚਦੇ ਹਨ, ਵਿਚਾਰ ਕਰਦੇ ਹਨ ਕਿ ਸਾਡਾ ਹਾਲ ਕੀ ਹੋਵੇਗਾ, ਬਿਨਾਂ ਬਾਰਿਸ਼ ਤੋਂ, ਬਿਨਾਂ ਪਾਣੀ ਤੋਂ ਅਸੀਂ ਜੀ ਕਿਸ ਤਰ੍ਹਾਂ ਸਕਦੇ ਹਾਂ।
ਬਿਨਾ ਅੰਨ ਕਿਉ ਜੀਅਨ ਵਿਚਾਰੋ।
ਪਾਣੀ ਤੋਂ ਬਿਨਾਂ, ਪਾਣੀ ਨਹੀਂ ਤਾਂ ਅੰਨ ਪੈਦਾ ਨਹੀਂ ਹੋ ਸਕਦਾ। ਪਾਣੀ ਤੋਂ ਬਿਨਾਂ, ਅੰਨ ਤੋਂ ਬਿਨਾਂ ਅਸੀਂ ਕਿਸ ਤਰ੍ਹਾਂ ਜਿਉਂਦੇ ਰਹਿ ਸਕਦੇ ਹਾਂ।
ਰਾਹਕ ਮਹਾ ਕਸ਼ਟ ਕੋ ਪਾਈ।
ਕਿਸਾਨ ਅਤੇ ਆਮ ਲੋਕ ਬਹੁਤ ਇਸ ਗੱਲ ਪਿੱਛੇ ਕਸ਼ਟ ਸਹਿ ਰਹੇ ਸਨ।
ਮਿਲ ਮਿਲ ਬੈਠ ਬੈਠ ਪਛਤਾਈ।
ਬੈਠਦੇ ਹਨ, ਵਿਚਾਰਾਂ ਕਰਦੇ ਹਨ ਕਿ ਕੀਤਾ ਕੀ ਜਾਵੇ, ਇਹੋ ਜਿਹਾ ਕਿਹੜਾ ਪਾਪ ਕਰ ਬੈਠੇ ਹਾਂ ਜੋ ਇੱਕ ਪਾਣੀ ਦੀ ਬੂੰਦ ਲਈ ਹੀ ਤਰਸ ਰਹੇ ਹਾਂ। ਕੀ ਕਰੀਏ, ਨਾ ਖੇਤਾਂ ਨੂੰ ਪਾਣੀ ਦੇ ਸਕਦੇ ਹਾਂ, ਨਾ ਫਸਲ ਬੀਜ ਸਕਦੇ ਹਾਂ, ਨਾ ਕੁਝ ਖਾਣ ਪੀਣ ਕਰ ਸਕਦੇ ਹਾਂ।
ਕੇਤਕ ਗ੍ਰਾਮਨ ਕੇ ਸਮੁਦਾਈ।
ਹੁਣ ਕਈ ਪਿੰਡਾਂ ਦੇ ਲੋਕਾਂ ਨੇ ਇਕੱਠੇ ਹੋ ਕੇ ਵਿਉਂਤਬੰਦੀ ਕਰਨਾ ਕੀਤੀ
ਚਿੰਤਾ ਚਿੰਤ ਚਿੰਤਾ ਬਸ ਕੇ ਇਕਠਾਈ।
ਤੇ ਚਿੰਤਾ ਦੇ ਵੱਸ ਹੋ ਕੇ ਸਭ ਇਕੱਠੇ ਹੋ ਕੇ ਰਾਹ ਆ ਕੇ ਆਪਸੀ ਸਲਾਹ ਮਸ਼ਵਰਾ ਕਰਦੇ ਹਨ, ਵਿਚਾਰਾਂ ਕਰਦੇ ਹਨ ਕਿ ਇਸ ਦਾ ਕੋਈ ਹੱਲ ਕੀਤਾ ਜਾਵੇ।
ਅਬ ਸਮੀਪ ਸਤਿਗੁਰੂ ਸੁਹਾਈ।
ਵਿਚਾਰ ਕਰਦੇ ਹੋਏ ਇਸ ਨਿਰਣੇ ਤੇ ਪਹੁੰਚੇ, ਫੈਸਲਾ ਲਿਆ ਕਿ ਹੁਣ ਤਾਂ ਸਿਰਫ ਇੱਕੋ ਇੱਕ ਰਾਹ ਹੈ, ਉਹ ਰਾਹ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਆਪਾਂ ਸਭ ਨੂੰ ਇਕੱਠੇ ਹੋ ਕੇ ਗੁਰੂ ਪਾਤਸ਼ਾਹ ਜੀ ਦੇ ਪਾਸ ਜਾਣਾ ਚਾਹੀਦਾ ਹੈ,
ਜਿਨ ਤੇ ਮਨੋ ਕਾਮਨਾ ਪਾਈ।
ਜਿਨ੍ਹਾਂ ਪਾਸੋਂ ਮਨ ਇੱਛਤ ਫਲ ਪ੍ਰਾਪਤ ਹੁੰਦੇ ਹਨ। ਸਤਿਗੁਰੂ ਦੇ ਦਰਸ਼ਨ ਕਰਨ ਦੇ ਨਾਲ ਦੁੱਖਾਂ ਦਾ ਨਾਸ਼ ਹੁੰਦਾ ਹੈ। ਇਹ ਜਿਹੜਾ ਵੱਡਾ ਦੁੱਖ ਆਪਾਂ ਨੂੰ ਆ ਲੱਗਾ ਹੈ, ਲੋਕ ਤੇ ਪਰਲੋਕ ਦੇ ਦੁੱਖਾਂ ਦਾ ਨਾਸ਼ ਕਰਨ ਵਾਲੇ ਸਰਬ ਕਲਾ ਸਮਰੱਥ ਗੁਰੂ ਗੋਬਿੰਦ ਸਿੰਘ ਪਾਸ ਜਾ ਕੇ ਮਨ ਇੱਛਤ ਫਲ ਪ੍ਰਾਪਤ ਹੁੰਦੇ ਹਨ। ਆਪਾਂ ਵੀ ਰਲ ਮਿਲ ਕੇ ਗੁਰੂ ਪਾਸ ਜਾਣਾ ਕਰੀਏ।
ਏਕ ਕੀ ਪੁਰਵਤ ਆਸਾ।
ਸਤਿਗੁਰੂ ਪਾਤਸ਼ਾਹ ਇੱਕ ਇੱਕ ਦੀ ਆਸ ਪੂਰੀਆਂ ਕਰਨ ਦੇ ਸਮਰੱਥ ਹਨ। ਗੱਲ ਤੇ ਸਿਰਫ ਵਿਸ਼ਵਾਸ ਦੀ ਹੈ, ਦ੍ਰਿੜਤਾ ਦੀ ਹੈ। ਅਗਰ ਵਿਸ਼ਵਾਸ ਦੇ ਨਾਲ, ਦ੍ਰਿੜਤਾ ਦੇ ਨਾਲ ਹੋਰ ਆਸਰੇ ਛੱਡ ਕੇ ਕੇਵਲ ਤੇ ਕੇਵਲ ਗੁਰੂ ਦੇ ਹੱਥ ਆਪਾਂ ਆਪਣੀ ਡੋਰੀ ਪਕੜਾ ਦਈਏ, ਫਿਰ ਪ੍ਰਾਣੀ ਕਦੇ ਵੀ ਨਹੀਂ ਡੋਲਦਾ।
ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ। ਗੱਲ ਵਿਸ਼ਵਾਸ ਦੀ ਹੈ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈ ਹੈ। ਹੁਣ ਇਹਨਾਂ ਪਿੰਡਾਂ ਵਾਲਿਆਂ ਨੇ ਇਹ ਸਲਾਹ ਮਸ਼ਵਰਾ ਕਰ ਲਿਆ ਹੈ ਕਿ ਸਿਰਫ ਤੇ ਸਿਰਫ ਜੋ ਬਾਂਹ ਆਪਣੀ ਪਕੜ ਸਕਦੇ ਹਨ, ਇਸ ਦੁੱਖ ਦੀ ਨਿਵਰਤੀ ਜੋ ਕਰ ਸਕਦੇ ਹਨ, ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਹੀ ਹਨ। ਇਸ ਵਿਸ਼ਵਾਸ ਦੇ ਨਾਲ ਸਾਰੇ ਪਿੰਡਾਂ ਦੇ ਵਾਸੀ ਇਕੱਠੇ ਹੁੰਦੇ ਹਨ ਤੇ ਗੁਰੂ ਚਰਨਾਂ ਦੇ ਵਿੱਚ ਆ ਜਾਂਦੇ ਹਨ।
ਮਿਲ ਕੈ ਦੇਸ ਚਲੋ ਗੁਰ ਪਾਸਾ।
ਵਿਸ਼ਵਾਸ ਕਰਕੇ ਇਕੱਠੇ ਹੁੰਦੇ ਹਨ ਤੇ ਇਸੇ ਵਿਸ਼ਵਾਸ ਦੇ ਨਾਲ ਗੁਰੂ ਦੇ ਪਾਸ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚ ਜਾਂਦੇ ਹਨ।
ਜਾਚੋ ਬਰਖਾ ਗੁਰੂ ਕਰੇ ਹੈ।
ਆਸ ਹੈ ਸਭ ਦੀ ਇੱਕੋ ਕਿ ਵਰਖਾ ਪੈ ਜਾਵੇ, ਮੀਂਹ ਪੈ ਜਾਵੇ, ਜਿਸ ਨਾਲ ਹਰ ਪਾਸੇ ਹਰਿਆਵਲ ਹੀ ਹਰਿਆਵਲ ਹੋ ਜਾਵੇਗੀ।
ਜੀਵ ਦਾਨ ਜਗ ਕੋ ਤਬ ਦੇ ਹੈ।
ਆਪ ਆਸ ਕਰਦੇ ਹਨ ਕਿ ਗੁਰੂ ਪਾਤਸ਼ਾਹ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ ਤੇ ਮੀਂਹ ਪਾਉਣਗੇ, ਜਿਸ ਨਾਲ ਸਾਰੇ ਪਾਸੇ ਜੀਵ ਸੁੱਖ ਪਾਇਆ ਕਰਨਗੇ।
ਇਮ ਵਿਚਾਰ ਸੰਗਤ ਸਮੁਦਾਈ।
ਸਾਰਿਆਂ ਨੇ ਇਸ ਤਰ੍ਹਾਂ ਸਲਾਹ ਮਸ਼ਵਰਾ ਕਰਕੇ
ਸਿਆਣੇ ਸਿੱਖ ਕਰੇ ਅਗਵਾਈ।
ਇਹਨਾਂ ਦੀ ਅਗਵਾਈ ਕੁਝ ਕੁ ਸਿਆਣੇ ਸਿੱਖ ਬਜ਼ੁਰਗੀ ਅਵਸਥਾ ਵਾਲੇ ਆਪ ਮੂਹਰੇ ਲੱਗਦੇ ਹਨ ਤੇ ਸਾਰਿਆਂ ਨੂੰ ਇਕੱਠਾ ਕਰਕੇ ਗੁਰੂ ਪਾਸ ਰਵਾਨਾ ਹੋ ਜਾਂਦੇ ਹਨ।
ਆਨ ਦਮਦਮੇ ਕੀਨਸ ਡੇਰੇ।
ਪਹੁੰਚਦੇ ਹਨ ਦਮਦਮਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਤਖਤ ਤੇ ਸੁਸ਼ੋਭਿਤ ਹਨ।
ਚੌ ਦਿਸ ਕੇ ਨਰ ਮਿਲੇ ਕਨੇਰੇ।
ਚਾਰੇ ਪਾਸਿਆਂ ਤੋਂ ਪੰਜਾਬ ਦੇ ਦੇਸ਼ ਦੇ ਸਾਰੇ ਲੋਕ ਇਕੱਠੇ ਹੋ ਕੇ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚ ਜਾਂਦੇ ਹਨ।
ਧਰੇ ਤਰਾਸ ਦੁਰਭਿਸ਼ ਕੋ ਭਾਰੇ।
ਸਤਿਗੁਰੂ ਪਾਤਸ਼ਾਹ ਪਾਸ ਪਹੁੰਚ ਕੇ ਇੱਕੋ ਇੱਕ ਸਭ ਦੀ ਬੇਨਤੀ ਹੈ ਕਿ ਅਸੀਂ ਦੁਖਿਆਰੇ ਆਪ ਜੀ ਦੀ ਸ਼ਰਨ ਆਏ ਹਾਂ। ਸਤਿਗੁਰ ਆਇਓ ਸ਼ਰਨ ਤੁਮਾਰੀ। ਕੀ ਹੁੰਦਾ ਹੈ ਫਿਰ ਸ਼ਰਨ ਵਿੱਚ ਆ ਕੇ? ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਬੇਨਤੀ ਕਰਦੇ ਹਨ ਗੁਰੂ ਪਾਤਸ਼ਾਹ ਜੀਓ, ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੋ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੋ ਬਚਾਈ।
ਲੇਹੋ।
ਆਪ ਕਿਰਪਾ ਕਰੋ, ਦੁੱਖਾਂ ਦਾ ਨਾਸ਼ ਕਰੋ, ਆਪ ਕਿਰਪਾ ਕਰਕੇ ਸਾਡੀ ਮਨੋਕਾਮਨਾ ਪੂਰੀਆਂ ਕਰੋ।
ਆਏ ਗੁਰੂ ਸਭ ਹਿਨ ਪਰਵਾਰੇ।
ਸਾਰੇ ਹੀ ਪੰਜਾਬ ਦੇਸ਼ ਤੋਂ ਵਾਸੀ ਇਕੱਠੇ ਹੋ ਕੇ ਪਰਿਵਾਰਾਂ ਸਮੇਤ ਗੁਰੂ ਦੇ ਚਰਨਾਂ ਦੇ ਵਿੱਚ ਪਹੁੰਚ ਜਾਂਦੇ ਹਨ।
ਕਰ ਕਰ ਨਮੋ ਚਹੁ ਦਿਸ ਥਿਰੇ।
ਵੰਦਨਾ ਕਰਦੇ ਹਨ, ਦਰਸ਼ਨ ਕਰਕੇ ਨਿਹਾਲ ਹੋ ਜਾਂਦੇ ਹਨ ਤੇ ਆਪ ਹੱਥ ਜੋੜ ਕੇ ਗੁਰੂ ਅੱਗੇ ਖੜੋਤੇ ਹਨ।
ਕੇ ਚਿਤ ਬੈਠੇ ਕੇ ਚਿਤ ਖਰੇ।
ਕੋਈ ਸੰਗਤਾਂ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਬੈਠ ਜਾਂਦੀਆਂ ਹਨ ਤੇ ਕਈ ਸੰਗਤਾਂ ਹੱਥ ਜੋੜ ਕੇ ਬੇਨਤੀ ਰੂਪ ਦੇ ਵਿੱਚ ਖੜੇ ਹਨ।
ਕਰੋ ਮੇਵਰੋ ਅਰਜ ਗੁਜ਼ਾਰੀ।
ਸਤਿਗੁਰੂ ਪਾਤਸ਼ਾਹ ਪਾਸ ਜੋ ਮੇਵਰਾ ਖੜਾ ਹੋਇਆ ਹੈ, ਅਰਦਾਸੀਆ ਸਿੰਘ ਖੜਾ ਹੈ, ਇਹਨਾਂ ਦੁਖਿਆਰਿਆਂ ਦੀ ਅਰਦਾਸ ਗੁਰੂ ਦੇ ਚਰਨਾਂ ਦੇ ਵਿੱਚ ਅੱਗੇ ਰੱਖਦਾ ਹੈ।
ਕਰੋ ਪ੍ਰਭੂ ਜਗ ਕੀ ਰਖਵਾਰੀ।
ਬੇਨਤੀ ਕਰਦੇ ਹਨ, ਗੁਰੂ ਪਾਤਸ਼ਾਹ ਜੀਓ, ਜਗਤ ਦੀ ਰੱਖਿਆ ਕਰੋ, ਆਪ ਸਰਬ ਕਲਾ ਸਮਰੱਥ ਹੋ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਕਰੋ ਕਿਰਪਾ ਪਾਤਸ਼ਾਹ ਜੀਓ, ਜਗਤ ਦੀ ਰੱਖਿਆ ਕਰੋ।
ਨਹੀਂ ਗਗਨ ਮੈਂ ਮੇਘ ਦਿਖੰਤੇ।
ਸਾਡੀ ਬੇਨਤੀ ਇਹ ਹੈ ਕਿ ਆਕਾਸ਼ ਦੇ ਵਿੱਚ ਕਿੱਥੇ ਵੀ ਬੱਦਲ ਨਜ਼ਰੀ ਨਹੀਂ ਪੈ ਰਹੇ।
ਸਭ ਦੇਸਨ ਕੇ ਖੇਤ ਸੁਕੰਤੇ।
ਸਾਰੇ ਪੰਜਾਬ ਦੇ ਦੇਸ਼ ਹਨ ਉਹ ਸੁੱਕੇ ਪਏ ਹਨ। ਸਾਰੇ ਹੀ ਦੇਸ਼ ਪੰਜਾਬ ਦੇ ਦੇਸ਼ ਦੇ ਖੇਤ ਸੁੱਕ ਗਏ ਹਨ। ਬਿਨਾਂ ਪਾਣੀ ਤੋਂ, ਬਿਨਾਂ ਮੀਂਹ ਤੋਂ ਕਿਸੇ ਵੀ ਤਰ੍ਹਾਂ ਦੀ ਕੋਈ ਖੇਤੀ ਨਹੀਂ ਹੋ ਰਹੀ।
ਅਬ ਕੇ ਫਸਲ ਜੇ ਅੰਨ ਬਿਨਾਸਾ।
ਸਾਰੀ ਫਸਲ, ਸਾਰਾ ਅਨਾਜ ਨਸ਼ਟ ਹੋ ਚੁੱਕਾ ਹੈ।
ਨਹੀਂ ਨਰਨ ਕੀ ਜੀਵਨ ਆਸਾ।
ਅਸੀਂ ਤਾਂ ਆਪਣੇ ਜਿਉਣ ਦੀ ਆਸ ਵੀ ਛੱਡੀ ਬੈਠੇ ਸਾਂ। ਅਸੀਂ ਤਾਂ ਆਪਣਾ ਜਿਉਣਾ ਵੀ ਭੁੱਲੀ ਬੈਠੇ ਸਾਂ ਕਿ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਜਿਉਣੀ ਹੈ, ਬਿਨਾਂ ਪਾਣੀ ਤੋਂ, ਬਿਨਾਂ ਅੰਨ ਤੋਂ ਗੁਜ਼ਾਰਾ ਕਿਸ ਤਰ੍ਹਾਂ ਹੋਵੇਗਾ।
ਆਪਣੀ ਸੰਗਤ ਜਾਨ ਬਚਾਵੋ।
ਕਰੋ ਕਿਰਪਾ, ਆਪਣੇ ਦਾਸ ਨੂੰ, ਆਪਣੀ ਸੰਗਤ ਨੂੰ ਆਪ ਬਚਾਉਣਾ ਕਰੋ। ਆਪ ਕਿਰਪਾ ਕਰਕੇ ਸਾਡੀ ਰੱਖਿਆ ਕਰੋ।
ਕਰੋ ਬਾਕ ਬਰਖਾ ਬਰਖਾਵੋ।
ਆਪ ਬਚਨ ਕਰੋ, ਬਚਨ ਕਰਕੇ ਆਪ ਸਤਿਗੁਰੂ ਪਾਤਸ਼ਾਹ ਜੀਓ ਬਚਨ ਕਰਦੇ ਹੋ, ਤੁਹਾਡੇ ਬਚਨ ਕਦੇ ਵੀ ਖਾਲੀ ਨਹੀਂ ਜਾਂਦੇ। ਆਸ ਹੈ ਦਿਲ ਦੇ ਵਿੱਚ ਕਿ ਸਤਿਗੁਰੂ ਪਾਤਸ਼ਾਹ ਆਪ ਜੋਤ ਰੂਪ ਹਰ ਆਪ ਨਾਨਕ ਕਹਾਇਓ। ਜੋਤ ਉਸ ਪਰਮਾਤਮਾ ਦੀ ਹੈ। ਜਾਣਦੇ ਹਨ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਖੁਦਾ ਪਰਮਾਤਮਾ ਹਨ। ਇਹ ਗੱਲ ਨੂੰ ਨਿਸ਼ਚੈ ਦੇ ਵਿੱਚ ਧਾਰ ਕੇ ਹਿਰਦੇ ਦੇ ਵਿੱਚ ਦ੍ਰਿੜਤਾ ਦੇ ਨਾਲ ਪੱਕੀ ਕਰਦੇ ਹਨ ਤੇ ਉਸੇ ਹੀ ਤਰ੍ਹਾਂ ਬੇਨਤੀ ਕਰਦੇ ਹਨ ਕਿ ਪਾਤਸ਼ਾਹ ਜੀਓ, ਆਪ ਸੂਰਬੀਰ ਬਚਨ ਕੇ ਬਲੀ, ਸਾਧ ਬਚਨ ਅਟਲਾਧਾ। ਸਾਧ ਦਾ ਬਚਨ ਕਦੇ ਵੀ ਬਿਰਥਾ ਨਹੀਂ ਜਾਂਦਾ। ਆਪ ਕਿਰਪਾ ਕਰੋ, ਬਚਨ ਕਰੋ ਮੁਖਾਰ ਬਿੰਦ ਤੋਂ, ਤਾਂ ਜੋ ਪੰਜਾਬ ਦੇਸ਼ ਦੇ ਵਿੱਚ ਮੀਂਹ ਪੈ ਜਾਵੇ, ਸਾਰਾ ਦੇਸ਼ ਦੇ ਖੇਤ ਹਰੇ ਭਰੇ ਹੋ ਜਾਵਣ।
ਸ੍ਰੀ ਮੁਖ ਤੇ ਬਹੁ ਹਸੇ ਕਿਰਪਾਲਾ।
ਸਤਿਗੁਰੂ ਪਾਤਸ਼ਾਹ ਬੇਨਤੀ ਸੁਣਦੇ ਹਨ, ਜਾਣੀ ਜਾਣ ਹਨ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਦਿਲਾਂ ਦੀਆਂ ਜਾਣਨਹਾਰ ਹਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਬੇਨਤੀ ਸੁਣ ਕੇ ਮੁਸਕਰਾਉਣ ਲੱਗੇ।
ਕਹਿਓ ਸ਼ਲੋਕ ਸਕਲ ਤਿਸ ਕਾਲਾ।
ਇਸ ਵੇਲੇ ਗੁਰੂ ਪਾਤਸ਼ਾਹ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਹਨ। ਦੁਖਿਆਰਿਆਂ ਦੀ ਅਰਦਾਸ ਸੁਣੀ ਹੈ ਤੇ ਗੁਰੂ ਨਾਨਕ ਦੀ ਬਾਣੀ ਉਚਾਰੀ ਹੋਈ ਮੁਖਾਰ ਬਿੰਦ ਤੋਂ ਆਪ ਬਚਨ ਕਰਨ ਲੱਗੇ।
ਲੋਕ ਹਜ਼ਾਰੋਂ ਬਿਕੈ ਤਮਾਸਾ।
ਇਹ ਸਾਰਾ ਕੌਤਕ ਜੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਦਿਸ਼ਾਵਾਂ ਤੋਂ ਲੋਕ ਇਕੱਠੇ ਹੋ ਕੇ ਗੁਰੂ ਪਾਤਸ਼ਾਹ ਪਾਸ ਪਹੁੰਚੇ ਸਨ, ਦੇਖ ਰਹੇ ਹਨ ਕਿ ਸਤਿਗੁਰੂ ਪਾਤਸ਼ਾਹ ਹੁਣ ਕੀ ਕੌਤਕ ਕਰਕੇ ਵਿਖਾਉਣਗੇ।
ਸੁਨਿਓ ਸਰੋਨ ਇਮ ਸ਼ਬਦ ਪ੍ਰਕਾਸ਼ਾ।
ਸਤਿਗੁਰੂ ਪਾਤਸ਼ਾਹ ਵੱਲ ਦੇਖਦੇ ਹਨ ਤੇ ਗੁਰੂ ਪਾਤਸ਼ਾਹ ਜੀ ਗੁਰਬਾਣੀ ਉਚਾਰਨ ਕਰਦੇ ਹਨ।
ਭੈ ਵਿੱਚ ਪਵਨ ਵਹਿ ਸਦਵਾਉ।
ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਜੋ ਉਚਾਰਾ ਗਿਆ ਸ਼ਲੋਕ ਹੈ, ਜੋ ਰੋਜ਼ਾਨਾ ਹੀ ਆਪ ਸੰਗਤਾਂ ਬਹੁਤ ਪਿਆਰ ਦੇ ਨਾਲ ਆਸਾ ਜੀ ਕੀ ਵਾਰ ਦੇ ਅੰਦਰ ਸਰਵਣ ਕਰਦੇ ਹੋ, ਉਹੀ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹਨਾਂ ਸੰਗਤਾਂ ਨੂੰ ਸੁਣਾਉਣਾ ਕਰਦੇ ਹਨ। ਭੈ ਵਿੱਚ ਪਵਨ ਵਹੈ ਸਦਵਾਉ, ਕਿ ਇਹ ਜੋ ਪਵਨ ਚੱਲ ਰਹੀ ਹੈ, ਹਵਾ ਚੱਲ ਰਹੀ ਹੈ, ਇਹ ਸਭ ਕੁਝ ਉਸ ਪਰਮਾਤਮਾ ਦੇ ਅਧੀਨ ਹੈ, ਇਹ ਉਸ ਦੇ ਡਰ ਦੇ ਵਿੱਚ ਹੈ। ਜਿਹੜੀ ਹਵਾ ਚੱਲ ਰਹੀ ਹੈ, ਇਹ ਵੀ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ।
ਭੈ ਵਿੱਚ ਚੱਲੈ ਲਖ ਦਰਿਆਉ।
ਜੋ ਹਜ਼ਾਰਾਂ ਦਰਿਆ ਵਗ ਰਹੇ ਹਨ, ਇਹ ਵੀ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਹਨ, ਇਹ ਵੀ ਉਸ ਡਰ ਦੇ ਵਿੱਚ ਹਨ, ਇਹ ਵੀ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਹਨ।
ਭੈ ਵਿੱਚ ਅਗਨ ਕਢੈ ਬੇਗਾਰ।
ਜਿਹੜੀ ਅਗਨੀ ਚੱਲ ਰਹੀ ਹੈ ਵਿਗਾਰਾਂ ਵਾਲੀ, ਇਹ ਵੀ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੈ।
ਭੈ ਵਿੱਚ ਧਰਤੀ ਦੱਬੀ ਭਾਰ।
ਇਹ ਵੀ ਪ੍ਰਭੂ ਦੇ ਡਰ ਦੇ ਵਿੱਚ ਜੋ ਧਰਤੀ ਹੈ ਭਾਰ ਦੇ ਨਾਲ ਥੱਲੇ ਦੱਬੀ ਹੋਈ ਹੈ, ਇਹ ਵੀ ਉਸ ਪਰਮਾਤਮਾ ਦੇ ਡਰ ਦੇ ਵਿੱਚ ਹੈ।
ਭੈ ਵਿੱਚ ਇੰਦ ਫਿਰੈ ਸਿਰ ਭਾਰ।
ਪ੍ਰਭੂ ਪਰਮਾਤਮਾ ਦੇ ਡਰ ਦੇ ਅਧੀਨ ਹੀ ਇੰਦਰ ਜੋ ਬੱਦਲ ਹਨ, ਉਹ ਸਿਰ ਦੇ ਭਾਰ ਹੋ ਕੇ ਭੱਜੇ ਫਿਰਦੇ ਹਨ।
ਭੈ ਵਿੱਚ ਰਾਜਾ ਧਰਮ ਦਵਾਰ।
ਤੇ ਪ੍ਰਭੂ ਦੇ ਡਰ ਦੇ ਅੰਦਰ ਹੀ ਧਰਮ ਰਾਜ ਦਰ ਤੇ ਖੜੋਤਾ ਹੋਇਆ ਹੈ, ਉਸ ਪਰਮਾਤਮਾ ਦੇ ਅਧੀਨ ਹੈ।
ਭੈ ਵਿੱਚ ਸੂਰਜ, ਭੈ ਵਿੱਚ ਚੰਦ।
ਪ੍ਰਭੂ ਦੇ ਡਰ ਦੇ ਅੰਦਰ ਹੀ ਸੂਰਜ ਹੈ, ਪ੍ਰਭੂ ਦੇ ਡਰ ਦੇ ਅੰਦਰ ਹੀ ਚੰਦ ਹੈ। ਜੋ ਆਪਣੀ ਕਿਰਿਆ ਕਰ ਰਹੇ ਹਨ, ਉਹ ਪਰਮਾਤਮਾ ਦੇ ਅਧੀਨ, ਉਸ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਸਾਰੀ ਕਿਰਿਆ ਹੋ ਰਹੀ ਹੈ।
ਕੋਹ ਕਰੋੜੀ ਚਲਤ ਨ ਅੰਤ।
ਜਿਹੜੇ ਸੂਰਜ ਅਤੇ ਚੰਦ ਕਰੋੜਾਂ ਮੀਲਾਂ ਤੈਅ ਕਰ ਲੈਂਦੇ ਹਨ ਬਿਨਾਂ ਕਿਸੇ ਰੁਕਾਵਟ ਤੋਂ, ਬਿਨਾਂ ਕਿਸੇ ਔਕੜ ਤੋਂ, ਇਹ ਸਭ ਕੁਝ ਉਸ ਪਰਮਾਤਮਾ ਦੇ ਅਧੀਨ, ਅਕਾਲ ਪੁਰਖ ਦੇ ਅਧੀਨ ਹੋ ਰਿਹਾ ਹੈ।
ਭੈ ਵਿੱਚ ਸਿੱਧ ਬੁੱਧ ਸੁਰ ਨਾਥ।
ਉਸ ਪਰਮਾਤਮਾ ਦੇ ਅਧੀਨ ਵਿੱਚ ਹੀ ਸੂਰਮੇ ਹਨ, ਯੋਧੇ ਹਨ, ਮਹਾਬਲ ਸੂਰਮੇ ਹਨ।
ਭੈ ਵਿੱਚ ਆਡਾਣੇ ਆਕਾਸ।
ਉਹ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਧੂ ਸੰਤ ਮਹਾਤਮਾ ਯੋਗੀ ਤੁਰੇ ਫਿਰਦੇ ਹਨ ਤੇ ਉਸ ਪਰਮਾਤਮਾ ਦੇ ਹੁਕਮ ਦੇ ਅੰਦਰ ਹੀ ਜੋ ਇਹ ਆਕਾਸ਼ ਤਾਣਿਆ ਹੋਇਆ ਹੈ ਚੰਦੋਆ ਰੂਪੀ, ਸਭ ਕੁਝ ਉਸ ਪਰਮਾਤਮਾ ਦੇ ਡਰ ਦੇ ਵਿੱਚ ਹੋ ਰਿਹਾ ਹੈ।
ਭੈ ਵਿੱਚ ਜੋਧ ਮਹਾਬਲ ਸੂਰ।
ਪਰਮਾਤਮਾ ਦੇ ਹੁਕਮ ਅਨੁਸਾਰ ਹੀ ਮਹਾਬਲ ਸੂਰਮੇ ਯੋਧਾ ਬਲੀ ਆਉਂਦੇ ਹਨ
ਭੈ ਵਿੱਚ ਆਵੈ ਜਾਵੈ ਪੂਰ।
ਤੇ ਉਸ ਪਰਮਾਤਮਾ ਦੇ ਅਧੀਨ ਹੀ ਮਹਾਬਲ ਸੂਰਮੇ ਯੋਧਾ ਬਲੀ ਆਉਂਦੇ ਹਨ ਤੇ ਇਸ ਜਗਤ ਤੋਂ ਚਲੇ ਜਾਂਦੇ ਹਨ।
ਸਗਲਿਆਂ ਭਉ ਲਿਖਿਆ ਸਿਰ ਲੇਖ।
ਇਹ ਸਾਰਾ ਕੁਝ ਪਰਮਾਤਮਾ ਨੇ ਆਪਣੇ ਡਰ ਦੇ ਅਧੀਨ ਹੀ, ਆਪਣੇ ਹੁਕਮ ਦੇ ਅਧੀਨ ਹੀ ਸਿਰਜਿਆ ਹੋਇਆ ਹੈ।
ਨਾਨਕ ਨਿਰਭਉ ਨਿਰੰਕਾਰ ਸੱਚ ਏਕ।
ਕੇਵਲ ਤੇ ਕੇਵਲ ਜੋ ਡਰ ਤੋਂ ਰਹਿਤ ਹੈ, ਉਹ ਸਿਰਫ ਤੇ ਸਿਰਫ ਅਕਾਲ ਰੂਪ ਹੈ।
ਉਹ ਪਰਮਾਤਮਾ ਹੈ, ਉਹ ਪ੍ਰਭੂ ਹੈ, ਜਿਹੜਾ ਕਿ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਹੈ, ਸੈਭੰ ਹੈ। ਜਿਹੜਾ ਸਭ ਇਹ ਪਰਮਾਤਮਾ ਮਿਲਦਾ ਕਿਸ ਤਰ੍ਹਾਂ ਹੈ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਸਦਕਾ ਹੀ ਇਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੇ ਇਹ ਸਭ ਕੁਝ ਪਰਮਾਤਮਾ ਦੇ ਅਧੀਨ ਹੋ ਰਿਹਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੁਆਰਾ ਉਚਾਰੀ ਹੋਈ ਬਾਣੀ ਸਿੱਖ ਸੰਗਤਾਂ ਨੂੰ ਸੁਣਾਉਣਾ ਕਰਦੇ ਹਨ ਤੇ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਜੁੜਨ ਵਾਸਤੇ, ਉਸ ਪਰਮਾਤਮਾ ਦੀ ਯਾਦ ਨੂੰ ਹਿਰਦੇ ਦੇ ਵਿੱਚ ਟਿਕਾਉਣ ਵਾਸਤੇ ਬਚਨ ਕਰਦੇ ਹਨ। ਇਹ ਸਭ ਕੁਝ ਜੋ ਵੀ ਹੋ ਰਿਹਾ ਹੈ ਉਸ ਪਰਮਾਤਮਾ ਦੇ ਹੁਕਮ ਅਨੁਸਾਰ, ਉਸ ਪਰਮਾਤਮਾ ਦੇ ਅਧੀਨ ਹੀ ਹੋ ਰਿਹਾ ਹੈ।
ਚੌਪਈ ਇਹ ਸ਼ਲੋਕ ਸਭ ਪਠਿਓ ਸੁਨਾਇਓ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਮੁਖਾਰ ਬਿੰਦ ਤੋਂ ਬਾਣੀ ਉਚਾਰਨਾ ਕੀਤੀ ਤੇ ਸਭ ਸੰਗਤਾਂ ਨੇ ਪਿਆਰ ਸਹਿਤ ਸੁਣਨਾ ਕੀਤੀ।
ਸਭ ਸੰਗਤ ਕੇ ਮਨ ਮੈਂ ਭਾਇਓ।
ਸਾਰੀ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਪਾਸ ਇਹ ਬਾਣੀ ਸੁਣਨਾ ਕਰਦੇ ਹਨ ਤੇ ਨਿਹਾਲੋ ਨਿਹਾਲ ਹੋ ਜਾਂਦੇ ਹਨ। ਮਨ ਦੇ ਵਿੱਚ ਆਨੰਦ ਪੈਦਾ ਹੋ ਜਾਂਦਾ ਹੈ।
ਬਰਖਾ ਲਾਗੀ ਪਰਨ ਘਨੇਰੀ।
ਬਚਨ ਕਰਨ ਦੀ ਹੀ ਦੇਰ ਸੀ, ਮੀਂਹ ਪੈਣਾ ਸ਼ੁਰੂ ਹੋ ਗਿਆ। ਬਹੁਤ ਸਮਾਂ ਬੀਤ ਚੁੱਕਾ ਸੀ, ਸੋਕਾ ਪੈ ਚੁੱਕਾ ਸੀ, ਹਰ ਪਾਸੇ ਸਭ ਪਾਸੇ ਹਰਿਆਵਲ ਦਾ ਨਾਸ਼ ਹੋ ਚੁੱਕਾ ਸੀ। ਜਦੋਂ ਗੁਰੂ ਪਾਸ ਬੇਨਤੀ ਕੀਤੀ ਤਾਂ ਦੇਖਿਆ ਗੁਰੂ ਪਾਤਸ਼ਾਹ ਜੀ ਨੇ ਸਭ ਕੁਝ ਪਰਮਾਤਮਾ ਦੇ ਅਧੀਨ ਹੋਇਆ ਹੀ ਦੱਸਿਆ ਤੇ ਨਾਲ ਹੀ ਨਾਲ ਗੁਰੂ ਪਾਤਸ਼ਾਹ ਜੀ ਦੇ ਬਚਨ ਪ੍ਰਵਾਨ ਹੁੰਦੇ ਹਨ। ਆਪ ਸਰਬ ਕਲਾ ਸਮਰੱਥ ਹਨ, ਬਚਨ ਕਰਦੇ ਹਨ ਤੇ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ।
ਗਏ ਸਕਲ ਨਰ ਘਰ ਤਿਸ ਬੇਰੀ।
ਸਾਰੀਆਂ ਸਿੱਖ ਸੰਗਤਾਂ ਪੈਂਦੇ ਹੋਏ ਮੀਂਹ ਵਿੱਚ ਹੀ ਆਪੋ ਆਪਣੇ ਘਰਾਂ ਦੇ ਵਿੱਚ ਪਰਤ ਜਾਂਦੀ ਜਾਣ ਲੱਗੀਆਂ।
ਗੁਰੂ ਸੁਜਸ ਕੋ ਜਾਤ ਬਖਾਨੈ।
ਹੁਣ ਹਰ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਹੀ ਜਸ ਫੈਲ ਚੁੱਕਾ ਹੈ, ਹਰ ਪਾਸੇ ਜੈ ਜੈਕਾਰ ਹੋ ਰਹੀ ਹੈ। ਸਤਿਗੁਰੂ ਦਾ ਸ੍ਰੇਸ਼ਟ ਜਸ ਸਭ ਸੰਗਤਾਂ ਕਰ ਰਹੀਆਂ ਹਨ।
ਮੂਢ ਜੋ ਸੋ ਨਰ ਜੋ ਇਨਹਿ ਨ ਮਾਨੈ।
ਤੇ ਫੇਰ ਸਿਆਣੇ ਪੁਰਖ ਆਪਸ ਦੇ ਵਿੱਚ ਸਲਾਹ ਕਰਦੇ ਹਨ, ਗੱਲਾਂ ਕਰਦੇ ਹਨ ਕਿ ਮੂਰਖ ਹੀ ਹਨ ਉਹ ਲੋਕ ਜਿਹੜੇ ਗੁਰੂ ਪਾਤਸ਼ਾਹ ਜੀ ਨੂੰ ਜਾਣ ਨਹੀਂ ਸਕੇ, ਜਿਹੜੇ ਗੁਰੂ ਪਾਤਸ਼ਾਹ ਤੋਂ ਜੀ ਤੋਂ ਬਿਨਾਂ ਆਸੇ-ਪਾਸੇ ਪਖੰਡੀਆਂ ਦੇ ਡੇਰਿਆਂ ਦੇ ਵਿੱਚ, ਸਮਾਧਾਂ ਦੇ ਵਿੱਚ, ਭਰਮਾਂ ਦੇ ਵਿੱਚ ਭਟਕੇ ਫਿਰਦੇ ਹਨ, ਟੂਣੇ ਟੱਪਿਆਂ ਦੇ ਵਿੱਚ ਭਰਮੇ ਫਿਰਦੇ ਹਨ, ਦਰਖਤਾਂ ਦੀਆਂ ਇੱਟਾਂ ਦੀਆਂ ਪੂਜਾ ਕਰਦਾ ਫਿਰਦੇ ਹਨ, ਉਹ ਲੋਕ ਮੂਰਖ ਹਨ ਜੋ ਗੁਰੂ ਪਾਤਸ਼ਾਹ ਜੀ ਦਾ ਆਸਰਾ ਛੱਡ ਕੇ ਆਸੇ-ਪਾਸੇ ਭਟਕ ਰਹੇ ਹਨ।
ਸਗਲ ਦੇਸ਼ ਮੈਂ ਭਇਓ ਸੁਕਾਲਾ।
ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਸਦਕਾ ਸਾਰੇ ਪੰਜਾਬ ਦੇਸ਼ ਦੇ ਵਿੱਚ ਮੀਂਹ ਪੈਣਾ ਆਰੰਭ ਹੋਇਆ ਤੇ ਸਭ ਪਾਸੇ ਹਰਿਆਵਲ ਹੀ ਹਰਿਆਵਲ ਹੋਣੀ ਸ਼ੁਰੂ ਹੋ ਗਈ।
ਹਰੇ ਖੇਤ ਪਿਕ ਭਏ ਨਿਹਾਲਾ।
ਸਭ ਪਾਸੇ ਖੇਤ ਹਰੇ ਭਰੇ ਦਿਸਣ ਲੱਗ ਗਏ। ਕੁਝ ਕੁ ਦਿਨਾਂ ਦੇ ਅੰਦਰ ਹੀ ਸਭ ਪਾਸੇ ਖੇਤਾਂ ਦੇ ਵਿੱਚ ਹਰਿਆਵਲ ਹੋ ਗਈ।
ਅੰਨ ਅਨੇਕ ਭਾਂਤ ਕੀ ਹੋਏ।
ਜਿਸ ਤਰ੍ਹਾਂ ਖੇਤਾਂ ਦੇ ਵਿੱਚ ਹਰਿਆਵਲ ਹੁੰਦੀ ਹੈ, ਅਨੇਕ ਅੰਨ ਪੈਦਾ ਹੋ ਜਾਂਦਾ ਹੈ।
ਜਹ ਕੈ ਗੁਰ ਪ੍ਰਤਾਪ ਕੁ ਜੋਏ।
ਜਿੱਥੇ ਕਿਤੇ ਵੇਖਿਆ ਜਾਵੇ, ਇਹ ਸਭ ਕੁਝ ਹੀ ਗੁਰੂ ਦੇ ਪ੍ਰਤਾਪ ਅਨੁਸਾਰ ਹੀ ਹੈ। ਗੁਰੂ ਦੇ ਬਚਨਾਂ ਸਦਕਾ ਹੀ ਇਹ ਸਭ ਕੌਤਕ ਵਰਤਿਆ ਹੈ। ਸਾਰਾ ਸੰਸਾਰ, ਸਾਰਾ ਜਗਤ ਖੁਸ਼ਹਾਲ ਹੋ ਗਿਆ ਹੈ।
ਨਿਤ ਪ੍ਰਤ ਚੜੈ ਅਖੇਰ ਬਹਾਨੇ।
ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਆਪ ਸੰਗਤਾਂ ਦੇ ਦੁੱਖ ਦੂਰ ਕਰਕੇ ਸਭ ਪਾਸੇ ਹਰਿਆਵਲ ਖੁਸ਼ਹਾਵਲ ਹੀ ਖੁਸ਼ਹਾਲ ਕਰ ਦਿੱਤਾ ਹੈ। ਤੇ ਦੂਜੇ ਪਾਸੇ ਸਤਿਗੁਰੂ ਪਾਤਸ਼ਾਹ ਨੇਤਾ ਪ੍ਰਤੀ ਸ਼ਿਕਾਰ ਕਰਨ ਦੇ ਲਈ ਘੋੜੇ ਦੇ ਉੱਪਰ ਸਵਾਰ ਹੋ ਕੇ ਜਾਂਦੇ ਹਨ
ਦੂਰ ਦੂਰ ਥਲ ਪਿਕਨ ਪਿਆਨੇ।
ਤੇ ਜਾਂਦੇ ਵੀ ਦੂਰ ਦੂਰ ਤੱਕ ਹਨ। ਇਸ ਦੇਸ਼ ਦੇ ਵਿੱਚ, ਇਸ ਦਮਦਮਾ ਸਾਹਿਬ ਦੇ ਆਸੇ-ਪਾਸੇ ਆਪ ਸਤਿਗੁਰੂ ਪਾਤਸ਼ਾਹ ਜੀ ਸ਼ਿਕਾਰ ਖੇਡਣ ਦੇ ਲਈ ਜਾਂਦੇ ਰਹੇ।
ਗਾਹਿਓ ਦੇਸ਼ ਮਾਲਵਾ ਫਿਰ ਕੈ।
ਸਤਿਗੁਰੂ ਪਾਤਸ਼ਾਹ ਜੀ ਨੇ ਸ਼ਿਕਾਰ ਕਰਦੇ ਹੋਏ ਮਾਲਵਾ ਦੇਸ਼ ਸਭ ਪਾਸੇ ਘੁੰਮਣਾ ਕੀਤਾ। ਸ਼ਿਕਾਰ ਕਰਦੇ ਹੋਏ ਮਾਲਵਾ ਦੇਸ਼ ਦੇ ਵਿੱਚ ਘੁੰਮਦੇ ਹਨ।
ਇਤ ਉਤ ਕੋ ਨਰ ਹੇਰਨ ਕਰ ਕੈ।
ਸਾਰੇ ਪਾਸੇ ਇਸ ਮਾਲਵੇ ਦੇਸ਼ ਦੇ ਲੋਕਾਂ ਨੂੰ ਦੇਖਦੇ ਹਨ, ਕਿਸ ਤਰ੍ਹਾਂ ਉਹਨਾਂ ਦੀ ਰਹਿਣੀ ਸਹਿਣੀ ਹੈ, ਕਿਸ ਤਰ੍ਹਾਂ ਇਹਨਾਂ ਦਾ ਜੀਵਨ ਬਤੀਤ ਹੁੰਦਾ ਹੈ।
ਇਕ ਦਿਨ ਸਤਿਗੁਰ ਬੈਠ ਬਖਾਨਾ।
ਇੱਕ ਦਿਨ ਸਤਿਗੁਰੂ ਪਾਤਸ਼ਾਹ ਜੀ ਦੀਵਾਨ ਲਗਾ ਕੇ ਬੈਠੇ ਹਨ ਤੇ ਸਤਿਗੁਰੂ ਪਾਤਸ਼ਾਹ ਆਪ ਤਖਤ ਤੇ ਸੁਸ਼ੋਭਿਤ ਹਨ।
ਦਇਆਵਾਨ ਇਹ ਦੇਸ਼ ਮਹਾਨਾ।
ਬਚਨ ਕਰਦੇ ਹਨ ਕਿ ਇਹ ਦੇਸ਼ ਬਹੁਤ ਵੱਡਾ ਦਇਆਵਾਨ ਹੈ। ਇਹ ਪੰਜਾਬ ਦੇਸ਼, ਸਤਿਗੁਰੂ ਪਾਤਸ਼ਾਹ ਜੀ ਦੀ ਇਸ ਪੰਜਾਬ ਦੇਸ਼ ਤੇ ਬਹੁਤ ਕਿਰਪਾ ਹੈ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੁਖਿਆਰਿਆਂ ਦੀ ਅਰਦਾਸ ਸੁਣ ਕੇ ਉਹਨਾਂ ਨੂੰ ਨਿਹਾਲ ਕਰਦੇ ਹਨ, ਦੁਖੀਆਂ ਦੇ ਦੁੱਖ ਦੂਰ ਕਰਦੇ ਹਨ। ਆਪਾਂ ਵੀ ਸਤਿਗੁਰੂ ਪਾਤਸ਼ਾਹ ਜੀ ਪਾਸ ਇਸ ਸਾਖੀ ਤੋਂ, ਇਸ ਇਤਿਹਾਸ ਤੋਂ ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਅੱਜ ਤੋਂ ਪੱਕਾ ਦ੍ਰਿੜ ਕਰ ਲਈਏ ਕਿ ਅਗਰ ਵਿਸ਼ਵਾਸ ਅਟਲ ਹੈ, ਵਿਸ਼ਵਾਸ ਪੂਰਾ ਹੈ, ਤਾਂ ਫਿਰ ਗੁਰੂ ਡੋਲਣ ਨਹੀਂ ਦੇਵੇਗਾ। ਗੱਲ ਸਿਰਫ ਵਿਸ਼ਵਾਸ ਦੀ ਹੈ। ਆਪ ਵਿਸ਼ਵਾਸ ਕਰੀਏ, ਗੁਰੂ ਪਾਸ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਪ੍ਰਤੱਖ ਗੁਰੂ, ਸ਼ਬਦ ਗੁਰੂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੀਆਂ ਅਰਦਾਸਾਂ ਬੇਨਤੀਆਂ ਸੁਣਦੇ ਵੀ ਹਨ ਤੇ ਪੂਰੀਆਂ ਵੀ ਕਰਦੇ ਹਨ। ਗੱਲ ਸਿਰਫ ਦ੍ਰਿੜਤਾ ਦੀ ਹੈ। ਆਪਾਂ ਵੀ ਸਤਿਗੁਰੂ ਪਾਤਸ਼ਾਹ ਜੀ ਦੇ ਉੱਪਰ ਦ੍ਰਿੜਤਾ ਰੱਖੀਏ, ਸਤਿਗੁਰੂ ਪਾਤਸ਼ਾਹ ਫਿਰ ਲੋਕ ਅਤੇ ਪਰਲੋਕ ਦੇ ਵਿੱਚ ਕਿਤੇ ਵੀ ਨਹੀਂ ਡੋਲਣ ਦੇਣਗੇ। ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਵਿਚਾਰਾਂ ਕਰਦੇ ਹੋਏ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਆਪ ਸੰਗਤ ਸਤਿਗੁਰੂ ਪਾਤਸ਼ਾਹ ਜੀ ਬਖਸ਼ਣ ਯੋਗ ਹੋ ਬਖਸ਼ ਦੇਣਾ, ਅਸੀਸ ਬਖਸ਼ਿਸ਼ ਕਰਨੀ, ਅੱਗੇ ਤੋਂ ਵਿਚਾਰਾਂ ਕਰਨ ਦੀ ਜਾਂਚ ਆ ਜਾਵੇ। ਸਮੂਹ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਕਿਰਪਾ ਕਰਨ ਸਤਿਗੁਰੂ ਪਾਤਸ਼ਾਹ ਸਭ ਦੀ ਹਾਜ਼ਰੀ ਪ੍ਰਵਾਨ ਕਰਨ, ਚੱਲਿਆ ਕਦਮ ਕਦਮ ਲੇਖੇ ਦੇ ਵਿੱਚ ਲਾਉਣ। ਸਮੂਹ ਸੰਗਤਾਂ ਆਪ ਪਹੁੰਚਦੇ ਹੋ, ਕੋਸ਼ਿਸ਼ ਕਰਿਆ ਕਰੋ ਇੱਕ ਇੱਕ ਦੋ ਦੋ ਜਣਿਆਂ ਨੂੰ ਨਾਲ ਹੋਰ ਪ੍ਰੇਰਣਾ ਕਰਕੇ ਲੈ ਕੇ ਆਉਣ ਦੀ। ਕਿਰਪਾ ਕਰਨ ਸਤਿਗੁਰੂ ਪਾਤਸ਼ਾਹ ਸਭ ਦੀ ਹਾਜ਼ਰੀ ਪ੍ਰਵਾਨ ਕਰਨ। ਅੰਤ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਪਾਵਨ ਫਤਿਹ ਸਾਂਝੀ ਕਰੀਏ। ਸਾਰੇ ਹੀ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।